ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਟੋਕਾ ਸਾਹਿਬ। ਇਹ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ। ਵਾਹਿਗੁਰੂ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਜੋੜਾ ਘਰ। ਇਤਿਹਾਸ ਗੁਰਦੁਆਰਾ ਸ੍ਰੀ ਟੋਕਾ ਸਾਹਿਬ ਜੀ। ਇਹ ਹੈ ਜੀ ਇੱਥੋਂ ਦਾ ਇਤਿਹਾਸ। ਜਦੋਂ ਗੁਰੂ ਪਾਤਸ਼ਾਹ ਭੰਗਾਣੀ ਦਾ ਯੁੱਧ ਫਤਿਹ ਕਰਕੇ ਪਾਉਂਟਾ ਸਾਹਿਬ ਤੋਂ ਅਨੰਦਪੁਰ ਸਾਹਿਬ ਜਾ ਰਹੇ ਸੀ, ਮਹਾਰਾਜ ਇਸ ਸਥਾਨ ਤੇ ਰੁਕੇ ਸੀ। ਪਿੰਡ ਟੋਕਾ ਨਾਹਨ ਦੀ ਸਰਹੱਦ ਸੀ ਜੀ ਉਸ ਟਾਈਮ, ਤੇ ਰਾਜਾ ਮੇਦਨੀ ਪ੍ਰਕਾਸ਼ ਜੀ ਨੇ ਗੁਰੂ ਸਾਹਿਬ ਦਾ ਟੋਕਾ ਸਾਹਿਬ ਪਹੁੰਚਣ ਤੇ ਸਵਾਗਤ ਕੀਤਾ। ਇਹ ਆ ਜੀ ਦਰਬਾਰ ਸਾਹਿਬ। ਇਹ ਪੁਰਾਤਨ ਦਰਬਾਰ ਸਾਹਿਬ ਆ ਜੀ। ਇਹ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ ਗੁਰਦੁਆਰਾ ਸਾਹਿਬ ਦੀ।
ਇਹ ਜਾਮਣ ਦਾ ਬੂਟਾ, ਇਹ ਹੈ ਜਾਮਣ ਦਾ ਬੂਟਾ।
ਇਹ ਜਿਹੜਾ ਜਾਮਣ ਦਾ ਬੂਟਾ ਤੁਸੀਂ ਦੇਖ ਰਹੇ ਹੋ ਜੀ,
ਲੱਗ ਜਾ ਹੋਣਾ।
ਇਹ ਗੁਰੂ ਸਾਹਿਬ ਨੇ ਆਪਣੇ ਹੱਥਾਂ ਨਾਲ ਲਾਏ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਥਾਨ ਤੇ 13 ਦਿਨ ਰੁਕੇ ਸੀ। ਘੋੜੇ ਬੰਨ੍ਹਣ ਲਈ ਮਹਾਰਾਜ ਨੇ ਕਿੱਲਾ ਗੱਡਿਆ ਸੀ ਤੇ ਉਹ ਕਿੱਲਾ ਜਾਮਣ ਦਾ ਰੂਪ ਧਾਰ ਗਿਆ। ਇੱਧਰ ਆ ਜੀ ਸਰੋਵਰ।